ਹੁਣ ਗ੍ਰੰਥੀ ਸਿੰਘ ਕੀਰਤਨ ਕਰਨ ਵਾਲੇ, ਇਹਨਾਂ ਦੀਆਂ ਤਾਂ ਤੁਸੀਂ ਵੀਡੀਓਜ਼, ਇਹਨਾਂ ਦੀਆਂ ਤਾਂ ਤੁਸੀਂ ਲਾਈਕ ਸ਼ੇਅਰ ਨਹੀਂ ਕਰਦੇ, ਇਹ ਤਾਂ ਭੁੱਖੇ ਮਰਦੇ ਨੇ। ਜਿਹੜੇ ਗੰਦਗੀ ਪਰੋਸਦੇ ਨੇ, ਉਹਨਾਂ ਦੀਆਂ ਤੁਸੀਂ ਵੀਡੀਓ ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਉਹਨਾਂ ਨੂੰ ਤੁਸੀਂ ਗੰਦਗੀ ਪਰੋਸਣ ਵਾਲਿਆਂ ਨੂੰ ਰਾਜੇ ਬਣਾਤਾ। ਵੀਡੀਓ ਬਣਾਉਣ ਵਾਲੇ ਦੋ ਦੋਸ਼ੀ ਨੇ ਨਾ, ਉੱਥੇ ਇਹਨਾਂ ਨੂੰ ਫੋਲੋ ਕਰਨ ਵਾਲੇ ਉਸ ਤੋਂ ਵੱਡੇ ਦੋਸ਼ੀ ਨੇ। ਉਹ ਤਾਂ ਕੰਚਨ ਕੁਮਾਰੀ ਆਪਾਂ ਮਾਰ, ਇੱਕ ਸਾਡੇ ਅੰਦਰ ਬੈਠੀ ਆ ਕੰਚਨ ਕੁਮਾਰੀ, ਉਹ ਕਿਹੜੀ ਆ? ਉਹ ਹੈਗੀ ਆ ਸਾਡੀ ਗੰਦੀ ਸੋਚ। ਗੰਦਗੀ ਨੂੰ ਦੇਖਣਾ ਪਸੰਦ ਕਰਦੇ ਨੇ। ਸੋ ਜਿਹੜੀ ਚੀਜ਼ ਨੂੰ ਭਾਈ ਡਿਮਾਂਡ ਹੈ, ਪਸੰਦ ਕਰਦੇ ਨੇ ਲੋਕ, ਉਹੀ ਜਿਹੀ ਗੰਦਗੀ ਪਰੋਸ ਕੇ ਦੇਣ ਲੱਗ ਗਏ। ਤੇ ਜਿਹੜੀ ਮਰੀ ਹੈ, ਇਹ ਵੈਸੇ ਤਿੰਨ ਕੁ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ। ਸਿਆਣਿਆਂ ਦਾ ਕਥਨ ਹੈ, ਭਜਨ ਭੋਜਨ ਖਜ਼ਾਨਾ ਨਾਰੀ, ਚਾਰੇ ਪਰਦੇ ਦੇ ਅਧਿਕਾਰੀ। ਬੰਦੇ ਵੀ ਸਿਆਣੇ ਬਿਆਣੇ ਤੁਸੀਂ ਦੇਖਿਆ ਕਰੋ, ਸੱਤਰ ਸੱਤਰ ਸਾਲ ਦੇ, ਕਈ ਤਾਂ ਗਾਤਰੇ ਪਾਏ ਹੋਏ ਨੇ, ਲੱਕ ਲਚਕ ਲਟਕਾਈ ਜਾਂਦੇ ਨੇ, ਲੱਕ ਮਾਰ ਮਾਰ ਕੇ। ਤੁਸੀਂ ਗਾਤਰੇ ਤਾਂ ਲਾਹ ਦਿਓ ਜਿਹੋ ਜਿਹਾ ਤੁਸੀਂ ਕੰਜਰਖਾਨਾ ਕਰਨਾ ਹੈ। ਜਿੰਨੀ ਕਮਲ ਕੌਰ ਦੋਸ਼ੀ ਹੈ, ਜਿੰਨੇ ਉਹਨੂੰ ਫੋਲੋ ਕਰਦੇ ਨੇ, ਉਹ ਵੀ ਛਿੱਤਰ ਉਹਨਾਂ ਦੇ ਵੀ ਲਾਉਣ ਵਾਲੇ ਨੇ, ਉਹ ਬਰਾਬਰ ਦੇ ਦੋਸ਼ੀ ਨੇ। ਸੋ ਬੀਬੀਓ, ਪੰਜਾਬ ਦਾ ਕਲਚਰ ਨਹੀਂ ਹੈਗਾ ਨੰਗੇ ਹੋ ਕੇ ਨੱਚਣਾ। ਜਿਹੜਾ ਕੌਰ ਸ਼ਬਦ ਹੈ, ਉਹਨੂੰ ਲਿਖਣਾ ਨਹੀਂ ਸੀ ਚਾਹੀਦਾ, ਤੇ ਹੋ ਸਕਦਾ ਇਹ ਉਹਦੀ ਮੌਤ ਦਾ ਕਾਰਨ ਬਣਿਆ ਹੋਵੇ। ਜੇ ਤੂੰ ਮਾਰਨਾ ਸੀ ਤਾਂ ਉਹਨੂੰ ਸ਼ਰੇਆਮ ਮਾਰਦਾ ਤੇ ਮਾਰ ਕੇ ਥਾਣੇ ਪੇਸ਼ ਹੁੰਦਾ। ਵੀ ਮੋਬਾਈਲ ਦਾ ਪਾਸਵਰਡ ਕਿਉਂ ਮੰਗਦਾ ਸੀ? ਕਈ ਕਹੀ ਜਾਂਦੇ ਨੇ ਅੰਮ੍ਰਿਤਪਾਲ ਦੀਆਂ ਅਸ਼ਲੀਲ ਵੀਡੀਓ ਸੀ ਉਹਦੀਆਂ ਮੋਬਾਈਲ। ਸਰਕਾਰ ਨੂੰ ਅਸੀਂ ਅੱਜ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਹਾਂ, ਜੇ ਸਰਕਾਰ ਕਦਮ ਨਹੀਂ ਚੱਕੂਗੀ, ਇਹ ਗੰਦਗੀ ਇਸ ਤਰ੍ਹਾਂ ਫੈਲਦੀ ਰਹੀ, ਇਸ ਤੋਂ ਬਾਅਦ ਕਤਲ ਫਿਰ ਹੋਰ ਵੀ ਹੋਣਗੇ, ਉਹਦੇ ਲਈ ਜ਼ਿੰਮੇਵਾਰ ਸਰਕਾਰ। ਐਦਾਂ ਦੀ ਵਲਗਰ ਲੈਂਗੁਏਜ ਵਰਤਦੇ ਨੇ, ਅਸੀਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ, ਜਿਹੜੇ ਵਰਗਲ ਵਲਗਰ ਲੈਂਗੁਏਜ ਵਰਤਦੇ ਨੇ, ਬੰਦੇ ਬਣ ਜਾਓ ਤੁਸੀਂ, ਤੁਹਾਡਾ ਹਾਲ ਵੀ ਏਦੂੰ ਮਾੜਾ ਹੋਣਾ ਨਹੀਂ ਕੰਚਨ ਕੁਮਾਰੀ ਨੂੰ। ਹੁਣ ਉਹ ਮਰ ਗਈ, ਹੁਣ ਤਾਂ ਉਹਨੇ ਕਿਹਾ ਨਹੀਂ ਆ ਕੇ ਪੰਜਾਹ ਹਜ਼ਾਰ ਉਹ ਫਾਲੋਅਰ ਵੱਧ ਗਿਆ ਉਹਦਾ। ਇਹ 'ਚ ਕਸੂਰਵਾਰ ਕੌਣ ਆ? ਇਹ ਲੋਕ ਕਸੂਰਵਾਰ।
Central Punjab T V ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਕਮਲ ਕੌਰ ਦਾ ਮਰਡਰ ਹੁੰਦਾ, ਉਸ ਤੋਂ ਬਾਅਦ ਲਗਾਤਾਰ ਅੰਮ੍ਰਿਤਪਾਲ ਸਿੰਘ ਮਹਿਰੋਂ ਉਹ ਬਾਹਰ ਚਲੇ ਜਾਂਦੇ ਨੇ, ਦੁਬਈ ਚਲੇ ਜਾਂਦੇ ਨੇ, ਐਸਐਸਪੀ ਵੱਲੋਂ ਪ੍ਰੈਸ ਕਾਨਫਰੰਸ ਹੁੰਦੀ ਆ, ਬਹੁਤ ਗੱਲਾਂ ਬਾਤਾਂ ਹੁੰਦੀਆਂ ਨੇ, ਪੋਜ਼ਿਟਿਵ ਨੈਗੇਟਿਵ ਕਮੈਂਟ ਆ ਰਹੇ ਨੇ ਅਤੇ ਕਿਹਾ ਇਹ ਵੀ ਜਾ ਰਿਹਾ ਕਿ ਜੋ ਲੱਚਰਤਾ ਫੈਲਾਈ ਜਾ ਰਹੀ ਆ ਸੋਸ਼ਲ ਮੀਡੀਆ ਤੇ, Instagram ਤੇ, ਉਹ ਗਲਤ ਆ ਅਤੇ ਲਗਾਤਾਰ ਜਿਹੜੀ ਪੋਜ਼ਿਟਿਵਿਟੀ ਜਾਂ ਨੈਗੇਟਿਵਿਟੀ ਆ ਰਹੀ ਆ, ਉਹ ਵੀ ਕਿ ਫੋਲੋ ਕਰਨ ਵਾਲੇ ਸੋਚਣ ਜਾਂ ਜੋ ਚੀਜ਼ਾਂ ਦੇਖਦੇ ਨੇ ਉਹ ਦੇਖਣ ਵਾਲੇ ਦੇਖਣ, ਜਾਂ ਐਵੇਂ ਦੀਆਂ ਵੀਡੀਓਜ਼ ਕਿਉਂ ਬਣਾਈਆਂ ਜਾਂਦੀਆਂ ਨੇ, ਐਵੇਂ ਦੀ ਲੈਂਗੁਏਜ ਕਿਉਂ ਉੱਥੇ ਸੋਸ਼ਲ ਮੀਡੀਆ ਤੇ ਯੂਜ਼ ਕੀਤੀ ਜਾਂਦੀ ਆ। ਇਸ ਵਿਸ਼ੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬਾਬਾ ਸੁਰਜੀਤ ਸਿੰਘ ਘੁਰਕੀ ਸਾਹਿਬ ਵਾਲੇ ਮੌਜੂਦ ਨੇ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿਵੇਂ ਦੇਖਦੇ ਹੋ ਪਿਛਲੇ ਦਿਨਾਂ ਤੋਂ ਲਗਾਤਾਰ ਜਿਸ ਦਿਨ ਤੋਂ ਕਮਲ ਕੌਰ ਦਾ ਮਰਡਰ ਹੋਇਆ ਜੀ, ਉਹਨਾਂ ਦੀ ਲਾਸ਼ ਮਿਲੀ ਆ ਕਿਤੇ ਨਾ ਕਿਤੇ ਗੱਡੀ 'ਚ, ਉਸ ਤੋਂ ਬਾਅਦ ਲਗਾਤਾਰ ਕਮੈਂਟ ਵੀ ਇਹ ਆ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਬਹੁਤ ਵਧੀਆ ਕੀਤਾ ਜੀ, ਕਿ ਐਵੇਂ ਦੀ ਲੱਚਰਤਾ ਫੈਲਾਉਣ ਵਾਲਿਆਂ ਦਾ ਅੰਜਾਮ ਇਹੀ ਹੋਣਾ ਚਾਹੀਦਾ, ਕਿ ਕਿਉਂ ਇਹੋ ਜਿਹੀਆਂ ਗਲਤ ਵੀਡੀਓਜ਼ ਬਣਾਈ ਜਾਂਦੀਆਂ ਨੇ, ਕਿਉਂ ਐਵੇਂ ਦੀ ਲੱਚਰਤਾ ਫੈਲਾਈ ਜਾਂਦੀ ਆ, ਕਿਉਂ ਡਬਲ ਮੀਨਿੰਗ ਵਾਲੀਆਂ ਗੱਲਾਂ ਕਹੀਆਂ ਜਾਂਦੀਆਂ ਨੇ। ਤੁਸੀਂ ਕਿਵੇਂ ਦੇਖਦੇ ਹੋ?
ਜਦੋਂ ਤੋਂ ਸੰਸਾਰ ਦਾ ਮੁੱਢ ਬੱਝਿਆ, ਉਦੋਂ ਤੋਂ ਨੇਕੀ ਕਰਨ ਵਾਲੇ ਤੇ ਬਦੀ ਕਰਨ ਵਾਲੇ ਤੁਰੇ ਆਉਂਦੇ ਨੇ। ਰੱਬ ਦਾ ਨਾਮ ਲੈਣ ਵਾਲੇ ਪੁਰਾਤਨ ਯੁੱਗਾਂ 'ਚ ਵੀ ਆਪਾਂ ਪੁਰਾਤਨ ਕਹਾਣੀਆਂ ਸੁਣਦੇ ਹਾਂ ਵੀ ਫਲਾਣੀ ਜਗ੍ਹਾ ਬੇਸ਼ਵਾ ਦਾ ਕੋਠਾ ਹੁੰਦਾ ਸੀ। ਭਾਈ ਗੁਰਦਾਸ ਨੇ ਤਾਂ ਜ਼ਿਕਰ ਵੀ ਕਰਿਆ ਵੀ ਇੱਕ ਬੇਸ਼ਵਾ ਦੇ ਸੰਤ ਮਹਾਤਮਾ ਚਲੇ ਗਏ, ਬੇਸ਼ਵਾ ਨੂੰ ਰਾਤ ਕੱਟੀ, ਨਾਮ ਜਪਾਇਆ ਤੇ ਬੇਸ਼ਵਾ ਵੀ ਭਗਤਾਂ 'ਚ ਗਿਣੀ ਗਈ, ਮਹਾਂਪੁਰਖਾਂ ਦਾ ਬਚਨ ਮੰਨ ਕੇ। ਕੋਈ ਕਮਾਈ ਵਾਲੇ ਸਾਧੂ ਸੀਗੇ। ਸੋ ਅੱਜ ਦੇ ਸਮੇਂ ਦੇ ਵਿੱਚ ਇਹ 'ਚ ਕੋਈ ਸ਼ੱਕ ਨਹੀਂ, ਜਦੋਂ ਦਾ ਸੋਸ਼ਲ ਮੀਡੀਆ ਚੱਲਿਆ ਗੰਦਗੀ ਬਹੁਤ ਜ਼ਿਆਦਾ ਫੈਲ ਗਈ ਹੈ। ਜਿੱਥੇ ਇਹ ਵੀਡੀਓ ਬਣਾਉਣ ਵਾਲੇ ਦੋਖੀ ਨੇ, ਦੋਸ਼ੀ ਨੇ ਨਾ, ਉੱਥੇ ਇਹਨਾਂ ਨੂੰ ਫੋਲੋ ਕਰਨ ਵਾਲੇ ਉਸ ਤੋਂ ਵੱਡੇ ਦੋਸ਼ੀ ਨੇ। ਹੁਣ ਗ੍ਰੰਥੀ ਸਿੰਘ ਕੀਰਤਨ ਕਰਨ ਵਾਲੇ, ਇਹਨਾਂ ਦੀਆਂ ਤਾਂ ਤੁਸੀਂ ਵੀਡੀਓਜ਼, ਇਹਨਾਂ ਦੀਆਂ ਤਾਂ ਤੁਸੀਂ ਲਾਈਕ ਸ਼ੇਅਰ ਨਹੀਂ ਕਰਦੇ, ਇਹ ਤਾਂ ਭੁੱਖੇ ਮਰਦੇ ਨੇ। ਜਿਹੜੇ ਗੰਦਗੀ ਪਰੋਸਦੇ ਨੇ ਉਹਨਾਂ ਦੀਆਂ ਤੁਸੀਂ ਵੀਡੀਓ ਲਾਈਕ ਵੀ ਕਰਦੇ ਹੋ, ਸ਼ੇਅਰ ਵੀ ਕਰਦੇ ਹੋ, ਉਹਨਾਂ ਨੂੰ ਤੁਸੀਂ ਗੰਦਗੀ ਪਰੋਸਣ ਵਾਲਿਆਂ ਨੂੰ ਰਾਜੇ ਬਣਾਤਾ। ਕਲਯੁਗ ਦਾ ਪ੍ਰਭਾਵ ਇਸ ਹੈ, ਐਸਾ ਹੈ, ਗੁਰਬਾਣੀ ਦਾ ਬਚਨ ਹੈ, ਸ਼ਰਮ ਧਰਮ ਦੋਏ ਛੱਪ ਖਲੋਏ, ਕੂੜ ਫਿਰੈ ਪ੍ਰਧਾਨ ਬੇ ਲਾਲੋ। ਸ਼ਰਮ ਤੇ ਧਰਮ ਜਿਹੜੇ ਨੇ ਨਾ, ਖੰਭ ਲਾ ਕੇ ਉੱਡ ਗਏ ਆ। ਸੋ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਜਿਹੜੀ ਲੜਕੀ ਮਰੀ ਹੈ, ਕਮਲ ਕੌਰ ਵੀ ਕਹਿੰਦਾ ਕੋਈ ਉਹਨੂੰ, ਕੰਚਨ ਕੁਮਾਰੀ ਵੀ ਕਹਿੰਦਾ, ਉਹਦਾ ਪਹਿਲਾ ਨਾਂ ਕੰਚਨ ਕੁਮਾਰੀ ਸੀ। ਕਿਉਂਕਿ ਹੁਣ ਜਿਵੇਂ ਅਸੀਂ ਦੇਖਣਾ ਨਹੀਂ, ਸਾਨੂੰ ਨਹੀਂ ਪਤਾ, ਹੁਣ ਰੌਲਾ ਪਿਆ ਸਾਨੂੰ ਪਤਾ ਲੱਗ ਗਿਆ। ਜਿਹੜੇ ਰਾਹ ਆਪਾਂ ਜਾਣਾ ਹੀ ਨਹੀਂ, ਪੁੱਛਣ ਦੀ ਕੀ ਲੋੜ ਹੈ। ਉਹ ਤਾਂ ਕੰਚਨ ਕੁਮਾਰੀ ਆਪਾਂ ਮਾਰਤੀ। ਇੱਕ ਸਾਡੇ ਅੰਦਰ ਬੈਠੀ ਆ ਕੰਚਨ ਕੁਮਾਰੀ, ਉਹ ਕਿਹੜੀ ਹੈ? ਉਹ ਹੈਗੀ ਆ ਸਾਡੀ ਗੰਦੀ ਸੋਚ। ਮੋਬਾਈਲ ਦੇ ਵਿੱਚ ਤਾਂ ਸਭ ਕੁਝ ਆ। ਵੈਬ ਸਾਈਟ, ਵੈਬਸਾਈਟ ਕਹਿੰਦੇ ਨੇ ਨਾ, ਵੈਬ ਦਾ ਅਰਥ ਹੁੰਦਾ ਜਾਲ। ਇਹ ਜਿਹੜੀਆਂ ਵੈਬਸਾਈਟਾਂ ਨੇ, ਇਹ ਇੱਕ ਮਾਇਆ ਹੈ ਵੀ ਆਪਦੇ ਜਾਲ 'ਚ ਫਸਾਉਂਦੀ ਹੈ। ਸੋ ਇਸ ਵੈਬਸਾਈਟ ਤੋਂ, ਗੰਦਗੀ ਤੋਂ ਮੁਕਤੀ ਕਿਵੇਂ ਮਿਲੇ? ਨਿਤਨੇਮ ਛੱਡਤਾ। ਜਿਹੜੇ ਹੱਥਾਂ 'ਚ ਗੁਟਕੇ ਹੁੰਦੇ ਸੀ ਪੱਚੀ ਤੀਹ ਸਾਲ ਪਹਿਲਾਂ, ਹੁਣ ਮੋਬਾਈਲ ਨੇ।
ਕੀ ਪੱਚੀ ਤੀਹ ਸਾਲ ਪਹਿਲਾਂ ਜ਼ਿੰਦਗੀ ਚੱਲਦੀ ਨਹੀਂ ਸੀ? ਕੀ ਲੋਕਾਂ ਦੇ ਘਰ ਚੱਲਦੇ ਨਹੀਂ ਸੀ? ਇਸ ਤੋਂ ਵੀ ਵਧੀਆ ਚੱਲਦੇ ਸੀ। ਸੋ ਇਸ ਕਰਕੇ ਲੋਕਾਂ ਦੀ ਜਿਹੜੀ ਬੁੱਧੀ ਭ੍ਰਸ਼ਟ ਹੋ ਗਈ ਹੈ। ਗੁਰਬਾਣੀ ਕਹਿੰਦੀ ਹੈ ਵੀ ਕਲਯੁਗ ਆ ਗਿਆ, ਸ਼ਰਮ ਤੇ ਧਰਮ ਉੱਡ ਗਏ। ਗੰਦਗੀ ਨੂੰ ਦੇਖਣਾ ਪਸੰਦ ਕਰਦੇ ਨੇ। ਸੋ ਜਿਹੜੀ ਚੀਜ਼ ਨੂੰ ਭਾਈ ਡਿਮਾਂਡ ਹੈ, ਪਸੰਦ ਕਰਦੇ ਨੇ ਲੋਕ, ਉਹੀ ਜਿਹੀ ਗੰਦਗੀ ਪਰੋਸ ਕੇ ਦੇਣ ਲੱਗ ਗਏ। ਜਿੱਥੇ ਉਹ ਕੁੜੀ ਦੋਸ਼ੀ ਹੈ, ਉਹਨੂੰ ਫੋਲੋ ਕਰਨ ਵਾਲੇ ਵੀ ਦੋਸ਼ੀ ਨੇ। ਤੁਸੀਂ ਸਾਨੂੰ ਦੱਸਿਆ ਵੀ ਉਹਦੇ ਮਰਨ ਤੋਂ ਬਾਅਦ ਪੰਜਾਹ ਹਜ਼ਾਰ ਫੋਲੋਅਰ ਵੱਧ ਗਿਆ। ਹੁਣ ਦੱਸੋ ਇਹ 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 ਕਸੂਰ ਕਿਹਦਾ? ਇਹ ਕਸੂਰ ਉਹਨਾਂ ਦਾ, ਉਹ ਤਾਂ ਮਰ ਗਈ, ਜਿਹੜੇ ਉਹਨੂੰ ਫੋਲੋ ਕਰ ਰਹੇ ਨੇ। ਸੋ ਇਸ ਜਿਹੜੀ ਅੰਦਰ ਸਾਡੇ ਗੰਦੀ ਸੋਚ ਰੂਪ ਕੰਚਨ ਕੁਮਾਰੀ ਹੈ, ਜਿੰਨਾ ਸਮਾਂ ਆਪਾਂ ਗੁਰੂ ਦੇ ਲੜ ਨਹੀਂ ਲੱਗਦੇ ਨਾ, ਨਿਤਨੇਮ ਨਹੀਂ ਕਰਨ ਲੱਗਦੇ, ਓਨਾ ਸਮਾਂ ਸਾਡੀ ਸੋਚ ਵਿੱਚ ਤਬਦੀਲੀ ਨਹੀਂ ਆ ਸਕਦੀ। ਜਿਹੜਾ ਨਿਤਨੇਮ ਹੈ, ਬਾਣੀ ਹੈ, ਇਹ ਸੋਚ ਨੂੰ ਬਦਲ ਸਕਦਾ, ਹੋਰ ਤਾਂ ਕੋਈ ਹੀਲਾ ਨਹੀਂ।
ਬਿਲਕੁਲ। ਵੈਸੇ ਬਾਬਾ ਜੀ, ਤੁਹਾਨੂੰ ਕੀ ਲੱਗਦਾ ਜਿਵੇਂ ਦਾ ਹੋਇਆ ਮਰਡਰ ਹੋਇਆ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਪਹਿਲਾਂ ਚੇਤਾਵਨੀਆਂ ਦਿੱਤੀਆਂ ਨੇ, ਬਹੁਤ ਸਮੇਂ ਦੀ ਗੱਲਬਾਤ ਚੱਲਦੀ ਸੀ ਕਿ ਰੁਕ ਜਾਓ ਤੁਸੀਂ, ਹਟ ਜਾਓ ਤੁਸੀਂ, ਐਵੇਂ ਦੇ ਕੰਮ ਨਾ ਕਰੋ, ਲੱਚਰਤਾ ਨਾ ਫੈਲਾਓ, ਬੱਚੇ ਦੇਖਦੇ ਨੇ ਮੋਬਾਈਲਾਂ ਨੂੰ, ਸਾਰੀ ਮਤਲਬ ਦੁਨੀਆ ਦੇਖਦੀ ਆ, ਪਰਿਵਾਰ ਦੇਖਦੇ ਨੇ, ਕਿ ਐਵੇਂ ਦੀਆਂ ਵੀਡੀਓ ਨਾ ਬਣਾਈਆਂ ਜਾਣ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਕਦਮ ਚੱਕਣਾ ਪਿਆ ਵੀ ਜਦੋਂ ਬੱਸ ਤੋਂ ਬਾਹਰ ਹੋ ਗਈ ਗੱਲ।
ਦੇਖੋ, ਅਸੀਂ ਹੁਣ ਹਰ ਦੀਵਾਨ ਦੇ ਵਿੱਚ ਕਹਿਣੇ ਆ, ਹਰ ਦੀਵਾਨ 'ਚ ਕਹਿਣੇ ਆ, ਭਾਈ ਇੰਟਰਨੈਟ ਮਾੜਾ ਨਹੀਂ ਹੈ, ਪਰ ਜੇ ਤੁਸੀਂ ਮਿਸਯੂਜ਼ ਕਰੋਗੇ, ਇਹਦੀ ਦੁਰਵਰਤੋਂ ਬਹੁਤ ਮਾੜੀ ਆ। ਹਰ ਦੀਵਾਨ 'ਚ ਹੀ ਚੇਤਾਵਨੀ ਦਿੰਦੇ ਆ, ਸਮਝਣਾ ਨਾ ਸਮਝਣਾ ਅਗਲੇ ਦੀ ਮਰਜ਼ੀ ਆ। ਸੋ ਇਸ ਕਰਕੇ ਇਹ ਅੰਮ੍ਰਿਤਪਾਲ ਦੀ ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਤੇ ਜਿਹੜੀ ਮਰੀ ਹੈ, ਇਹ ਵੈਸੇ ਤਿੰਨ ਕੁ ਸਾਲਾਂ ਤੋਂ ਇੱਕ ਦੂਜੇ ਨੂੰ ਜਾਣਦੇ ਸੀ, ਜੋ ਸਾਡੇ ਕੋਲੇ ਰਿਪੋਰਟ ਆਈ ਆ। ਉਹਦੇ ਪਿਤਾ ਦੀ ਅਸੀਂ ਇੰਟਰਵਿਊ ਸੁਣੀ ਆ, ਜਿਹੜਾ ਮੁੰਡਾ ਉਹ ਅੰਮ੍ਰਿਤਪਾਲ, ਉਹ ਕਹਿੰਦਾ ਸਾਡੇ ਘਰ ਵੀ ਆਉਂਦੀ ਸੀ ਇਹ ਲੜਕੀ। ਸੋ ਇਸ ਕਰਕੇ ਸਾਡੀ ਇਹ ਸਮਝ ਤੋਂ ਬਾਹਰ ਹੈ ਗੱਲ ਵੀ ਫਿਰ ਜੇ ਉਹਨੂੰ ਸਮਝਾਇਆ, ਉਹ ਸਮਝੀ ਕਿਉਂ ਨਹੀਂ? ਉਹਨੂੰ ਸਮਝਣਾ ਚਾਹੀਦਾ ਸੀ। ਆਜ਼ਾਦੀ ਦਾ ਮਤਲਬ ਇਹ ਥੋੜ੍ਹਾ ਹੁੰਦਾ ਤੁਸੀਂ ਜੋ ਮੂੰਹ ਚ ਆਇਆ ਗੰਦ ਬਕੋ। ਜਿਸ ਸਰੀਰ ਨੂੰ ਦਿਖਾ ਕੇ ਤੁਸੀਂ ਪੈਸੇ ਵੱਟਦੀ ਹੋ, ਬੀਬੀਆਂ ਨੂੰ ਕਹਿਣਾ ਚਾਹੁੰਦੇ ਆ ਸਾਰੀਆਂ ਨੂੰ, ਮਹਾਰਾਜ ਕਹਿੰਦੇ ਨੇ ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਜਿਹਾ ਬੀਜੈ ਸੋ ਲੋਣਾ, ਕਰਮਾ ਸੰਦੜਾ ਖੇਤ। ਕਰਮਾਂ ਦੀ ਖੇਤੀ ਆ, ਜਿਹਾ ਜਿਹਾ ਬੀਜ ਲਓਗੇ ਉਹੋ ਜਿਹਾ ਵੱਢ ਲਓਗੇ। ਹੁਣ ਜਿਸ ਸਰੀਰ ਨੂੰ ਦਿਖਾ ਕੇ ਉਹ ਬੀਬਾ ਪੈਸੇ ਬਟੋਰਦੀ ਸੀ, ਉਹ ਜਿਸਮ ਨੂੰ, ਜਦੋਂ ਅੰਤ ਸਮਾਂ ਆਇਆ ਉਹ ਸਰੀਰ ਗਲ ਗਿਆ, ਬਦਬੂ ਆਈ। ਅਸੀਂ ਕਿਸੇ ਦੇ ਕਤਲ ਨੂੰ ਜਸਟੀਫਾਈ ਨਹੀਂ ਕਰਦੇ। ਸਿਆਣੇ ਕਹਿੰਦੇ ਨੇ ਦੁਸ਼ਮਣ ਮਰੀਏ ਤੇ ਮਰੇ ਤੇ ਹੱਸੀਏ ਨਾ, ਕਿਉਂਕਿ ਸੱਜਣਾ ਵੀ ਤੁਰ ਜਾਣਾ। ਸਾਡੀ ਕਿਹੜਾ ਕੋਈ ਦੁਸ਼ਮਣੀ ਆ? ਅਸੀਂ ਪਰ ਇਹਨਾਂ ਬੱਚਿਆਂ ਨੂੰ ਕਹਿੰਦੇ ਆ ਵੀ ਤੁਸੀਂ ਜ਼ਿਆਦਾ ਓਪਨ ਨਾ ਹੋਵੋ। ਸਿਆਣਿਆਂ ਦਾ ਕਥਨ ਹੈ, ਭਜਨ ਭੋਜਨ ਖਜ਼ਾਨਾ ਨਾਰੀ, ਚਾਰੇ ਪਰਦੇ ਦੇ ਅਧਿਕਾਰੀ। ਲੜਕੀਆਂ ਜ਼ਿਆਦੇ ਚੱਲ ਪਈਆਂ, ਬੰਦੇ ਵੀ ਸਿਆਣੇ ਬਿਆਣੇ ਤੁਸੀਂ ਦੇਖਿਆ ਕਰੋ, ਸੱਤਰ ਸੱਤਰ ਸਾਲ ਦੇ, ਕਈ ਤਾਂ ਗਾਤਰੇ ਪਾਏ ਹੋਏ ਨੇ, ਲੱਕ ਲਚਕ ਲਟਕਾਈ ਜਾਂਦੇ ਨੇ, ਲੱਕ ਮਾਰ ਮਾਰ ਕੇ। ਤੁਸੀਂ ਗਾਤਰੇ ਤਾਂ ਲਾਹ ਦਿਓ ਜਿਹਾ ਜਿਹਾ ਤੁਸੀਂ ਕੰਜਰਖਾਨਾ ਕਰਨਾ ਹੈ, ਸਿਰ ਤੇ ਦਮਾਲੇ ਬੰਨੇ ਨੇ। ਸੋ ਆਵਾ ਊ ਤੇ ਹੋ ਗਿਆ ਸਾਰੇ ਪਾਸੇ, ਇੱਕ ਨੂੰ ਨਹੀਂ ਕਹਿ ਸਕਦੇ।
ਨਹੀਂ, ਤੁਹਾਨੂੰ ਤੁਹਾਨੂੰ ਕੀ ਲੱਗਦਾ ਬਾਬਾ ਜੀ, ਜਿਹੜੇ ਚਲੋ ਪੈਸੇ ਆਉਂਦੇ ਨੇ, ਇਨਕਮ ਹੁੰਦੀ ਆ, ਕਈ ਤਾਂ ਬਹੁਤੀਆਂ ਲੜਕੀਆਂ ਇਹ ਵੀ ਕਹਿੰਦੀਆਂ ਨੇ ਕਿ ਸਾਡਾ ਚੁੱਲ੍ਹਾ ਨਹੀਂ ਚੱਲ ਰਿਹਾ ਸੀ, ਸਾਨੂੰ ਵੀਡੀਓ ਪਾਉਣੀਆਂ ਪੈਂਦੀਆਂ ਨੇ, ਸਾਨੂੰ ਸਾਡੀ ਮਜਬੂਰੀ ਆ, ਸਾਡਾ ਚੁੱਲ੍ਹਾ ਚਲਾਉਣ ਲਈ ਸਾਨੂੰ ਇਹ ਕੰਮ ਕਰਨੇ ਪੈਂਦੇ ਨੇ।
ਜਦੋਂ ਇੰਟਰਨੈਟ ਨਹੀਂ ਸੀ ਆਇਆ ਉਦੋਂ ਕਿਵੇਂ ਚੱਲਦਾ ਸੀ ਚੁੱਲ੍ਹਾ? ਸਭ ਇਹ ਬਹਾਨਾ ਹੈ। ਅਸੀਂ ਤੁਹਾਨੂੰ ਕਹਿਤਾ ਵੀ ਪਬਲਿਕ ਵੀ ਮੁੱਖ ਦੋਸ਼ੀ ਆ ਨਾ, ਨਾਲੇ ਤਾਂ ਕਹਿੰਦੇ ਨੇ ਅਸ਼ਲੀਲਤਾ ਖਤਮ ਕਰਨੀ ਹੈ, ਨਾਲੇ ਪਬਲਿਕ ਗੰਦੀਆਂ ਵੀਡੀਓ ਡਿਮਾਂਡ ਕਰਦੀ ਆ। ਜੋ ਡਿਮਾਂਡ ਹੈ ਉਹ ਲੋਕ ਪਰੋਸੀ ਜਾਂਦੇ ਨੇ। ਜਿੰਨੀ ਕਮਲ ਕੌਰ ਦੋਸ਼ੀ ਆ, ਜਿੰਨੇ ਉਹਨੂੰ ਫੋਲੋ ਕਰਦੇ ਨੇ ਉਹ ਵੀ ਛੱਤਰ ਉਹਨਾਂ ਦੇ ਵੀ ਲਾਉਣ ਵਾਲੇ ਨੇ, ਉਹ ਬਰਾਬਰ ਦੇ ਦੋਸ਼ੀ ਨੇ। ਚੰਗੇ ਕੰਮਾਂ ਦੀ ਲੋਕ ਕਦਰ ਨਹੀਂ ਪਾਉਂਦੇ। ਦੁਰਗਾ ਰੰਗੀਲਾ ਕਿਸੇ ਸਮੇਂ ਢਾਡੀ ਸੀ, ਸਰਦੂਲ ਸਿਕੰਦਰ ਢਾਡੀ ਸੀ, ਦਲੇਰ ਮਹਿੰਦੀ ਰਾਗੀ ਸੀ। ਜਦੋਂ ਲੋਕਾਂ ਨੇ ਕਦਰ ਨਾ ਪਾਈ, ਕਿਉਂਕਿ ਹਰ ਬੰਦਾ ਸਿਦਕ ਨਹੀਂ ਰੱਖ ਸਕਦਾ। ਹੁਣ ਅਸੀਂ ਤਾਂ ਇੱਥੇ ਬੈਠੇ ਹਾਂ, ਰੋਟੀ ਮਹਾਰਾਜ ਦੇ ਦੂ ਛਕ ਲਾਂਗੇ, ਨਹੀਂ ਦੂ ਉਹਦਾ ਭਾਣਾ ਮੰਨ ਲਾਂਗੇ। ਹਰ ਬੰਦਾ ਨਹੀਂ ਰੱਖ ਸਕਦਾ ਸਿਦਕ। ਕਈ ਬੰਦੇ ਡੋਲ ਜਾਂਦੇ ਨੇ ਵੀ ਆਪਾਂ ਨੂੰ ਇਹ ਕੰਮਾਂ 'ਚ ਮਾਇਆ ਘੱਟ ਬਣਦੀ ਹੈ, ਗੰਦੇ ਕੰਮ ਲੋਕ ਵੱਧ ਦੇਖਦੇ ਨੇ, ਉੱਧਰ ਮਾਇਆ ਵੱਧ ਬਣਦੀ ਹੈ, ਫਿਰ ਉੱਧਰ ਨੂੰ ਇਹੋ ਤੁਰਦੇ ਨੇ। ਇਹੀ ਹਾਲ ਹੈ, ਸਿਚੁਏਸ਼ਨ ਜਿਹੜੀ ਸੇਮ ਇਹੀ ਬਣੀ ਪਈ ਹੈ। ਲੋਕ ਕਹਿੰਦੇ ਨੇ ਵੀ ਗੰਦਗੀ ਪਾਓ ਤੇ ਪੈਸੇ ਕਮਾਓ, ਪਰ ਅਸੀਂ ਕਹਿਣਾ ਚਾਹੁੰਦੇ ਹਾਂ ਫਿਰ ਹਾਲ ਵੀ ਦੇਖ ਲਓ, ਕੰਚਨ ਕੁਆਰੀ ਵਾਲਾ ਹੋਊਗਾ ਤੁਹਾਡਾ। ਜੇ ਤੁਸੀਂ ਇਹ ਕੰਮ ਕਰੋਗੇ, ਹੋ ਸਕਦਾ ਕੋਈ ਐਸਾ ਜਜ਼ਬਾਤੀ ਬੰਦਾ ਆ ਜਾਵੇ, ਕੋਈ ਲਾਸ਼ ਬਣਾ ਮੁੜ ਕੇ ਲੱਭੇ। ਸੋ ਕਾਰਨ ਇਹ ਹੈ, ਜਿਵੇਂ ਇੱਕ ਬੇਸ਼ਵਾ ਸੀ, ਬਾਬਾ ਫਰੀਦ ਸਾਹਿਬ ਲੰਘੇ ਜਾ ਰਹੇ ਸੀ, ਉਹ ਬੇਸ਼ਵਾ ਆਪਣੀ ਨੌਕਰਾਣੀ ਨੂੰ ਕੁੱਟ ਰਹੀ ਸੀ। ਭਗਤ ਫਰੀਦ ਜੀ ਨੇ ਕਿਹਾ, ਬੀਬਾ ਕਿਉਂ ਕੁੱਟਦੀ ਐ? ਕਹਿੰਦੀ, ਫਕੀਰਾ ਚਲਿਆ ਜਾ, ਤੈਂ ਕੀ ਲੈਣਾ? ਕਹਿੰਦੇ ਦੱਸ ਮੈਨੂੰ। ਕਹਿੰਦੀ ਇਹ ਮੈਂ ਅੱਖਾਂ 'ਚ ਸੁਰਮਾ ਪਾਉਣੀ ਆ ਰੋਜ਼ਾਨਾ, ਨੈਣ ਮਟਕਾਉਣੀ ਆ, ਮੇਰੇ ਗਾਹਕ ਆਉਂਦੇ ਨੇ, ਉਹਨਾਂ ਨੂੰ ਮੈਂ ਆਪਣਾ ਜਿਸਮ ਦਿਖਾ ਕੇ ਰੋਜੀ ਰੋਟੀ ਚਲਾਉਣੀ ਆ। ਇਹ ਅੱਜ ਤੋਂ ਨਹੀਂ, ਪਹਿਲਾਂ ਤੋਂ ਹੀ ਚੱਲਿਆ ਆਉਂਦਾ। ਅੱਜ ਮੈਂ ਸੁਰਮਾ ਪਾਉਣਾ ਸੀ, ਸੁਰਮਾ ਮੋਟਾ ਰੱਖਤਾ, ਅੱਖਾਂ 'ਚੋਂ ਮੇਰੇ ਰੜਕ ਪੈਂਦੀ ਆ, ਪਾਣੀ ਨਿਕਲ ਰਿਹਾ, ਤੇ ਤੂੰ ਚਲਿਆ ਜਾ, ਮੈਂ ਤਾਂ ਇਸੇ ਤਰ੍ਹਾਂ ਕੁੱਟੂ। ਭਗਤ ਫਰੀਦ ਕਹਿੰਦੇ ਮਾਨ ਨਹੀਂ ਕਰੀਦਾ ਸਰੀਰ ਦਾ। ਬਾਬਾ ਫਰੀਦ ਸਾਹਿਬ ਚਲੇ ਗਏ, ਪੂਰਨ ਮਹਾਂਪੁਰਸ਼ ਸੀਗੇ। ਜਦੋਂ ਥੋੜਾ ਸਮਾਂ ਸਾਲ ਕੁ ਬਾਅਦ ਵਾਪਸ ਆਏ, ਕਬਰਸਤਾਨ ਵਿੱਚੋਂ ਦੀ ਲੰਘੇ ਜਾ ਰਹੇ ਨੇ। ਉਹ ਬ੍ਰਹਮ ਗਿਆਨੀ ਸੀ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਉਹਨਾਂ ਨੂੰ ਆਕਾਸ਼ਬਾਣੀ ਹੋਈ, ਇੱਕ ਖੋਪਰੀ ਪਈ ਹੈ, ਖੋਪਰੀ 'ਚ ਪੰਛੀਆਂ ਨੇ ਆਲਣੇ ਪਾਏ ਹੋਏ ਨੇ। ਤਾਂ ਉਹਨਾਂ ਨੂੰ ਆਕਾਸ਼ਬਾਣੀ ਹੋਈ ਵੀ ਇਹ ਉਸੇ ਬੇਸ਼ਵਾ ਦੀ ਖੋਪਰੀ ਹੋਆ।
ਜਿਹੜੀ ਕਹਿੰਦੀ ਸੀ ਵੀ ਕੱਜਲ ਮੋਟਾ ਰੱਖਤਾ, ਅੱਜ ਪੰਛੀਆਂ ਨੇ ਆਲ੍ਹਣੇ ਪਾਏ ਨੇ, ਹੁਣ ਕਿੱਥੇ ਗਏ, ਹੁਣ ਕਿੱਥੇ ਗਿਆ ਉਹ ਰੂਪ? ਸੋ ਇਸ ਕਰਕੇ ਫੇਰ ਬਾਬਾ ਫਰੀਦ ਸਾਹਿਬ ਨੇ ਬਾਣੀ ਉਚਾਰੀ, ਕੱਜਲ ਰੇਖ ਨਾ ਸਹਿੰਦਿਆਂ ਸੇ ਪੰਛੀ ਸੋਏ ਬੈਠ। ਜਿਹੜੀਆਂ ਕੱਜਲ ਰੇਖ ਨਹੀਂ ਸੀ ਸਹਿੰਦੀਆਂ, ਅੱਜ ਉਹ ਅੱਖਾਂ 'ਚ ਪੰਛੀਆਂ ਨੇ ਆਲ੍ਹਣੇ ਪਾਲੇ ਨੇ। ਸੋ ਇਸੇ ਤਰ੍ਹਾਂ ਭਾਈ ਜਿਸ ਸਰੀਰ ਨੂੰ ਦਿਖਾ ਕੇ ਬੀਬੀ ਪੈਸੇ ਵੱਟਦੀ ਸੀ, ਜਦੋਂ ਅੰਤ ਦਾ ਸਮਾਂ ਆਇਆ, ਲੱਖਾਂ ਫੋਲੋਅਰ ਸਿਰਫ ਕੱਲੀ ਮਾਂ ਤੇ ਭੈਣ ਗਈਆਂ। ਹੁਣ ਮਾਂ ਤਾਂ ਭਾਈ ਮਾਂ ਹੀ ਹੁੰਦੀ ਆ, ਚਾਹੇ ਚੋਰ ਦੀ ਮਾਂ ਹੈ ਚਾਹੇ ਸਾਧ ਦੀ ਮਾਂ, ਮਾਂ ਨੂੰ ਤਾਂ ਆਪਦੀ ਔਲਾਦ ਚੰਗੀ ਓ ਲੱਗਦੀ ਹੁੰਦੀ ਆ। ਮਾਂ ਵਰਗਾ ਤਾਂ ਰਿਸ਼ਤਾ ਹੀ ਨਹੀਂ ਕੋਈ ਸੰਸਾਰ ਤੇ। ਮਾਂ ਤੇ ਭੈਣ ਸੀ, ਕਿੱਥੇ ਗਏ ਚਾਰ ਲੱਖ ਫੋਲੋਅਰ? ਉਹ ਬਰਾਬਰ ਦੇ ਦੋਸ਼ੀ ਨੇ। ਜੇ ਉਹ ਸਪੋਰਟ ਨਾ ਕਰਦੇ, ਹੋ ਸਕਦਾ ਇਹ ਨਾ ਬਣਾਉਂਦੀ। ਉਹਨਾਂ ਨੇ ਸਪੋਰਟ ਕੀਤੀ, ਇਹਨੂੰ ਸ਼ਹਿ ਦਿੱਤੀ, ਬਰਾਬਰ ਦੇ ਦੋਸ਼ੀ ਨੇ ਉਹ ਬੰਦੇ।
ਵੈਸੇ ਮਰਡਰ ਤੋਂ ਬਾਅਦ ਬਾਬਾ ਜੀ ਬਹੁਤ ਜਿਹੜੇ Instagram ਤੇ ਵੀਡੀਓ ਬਣਾਉਂਦੇ ਨੇ ਜਾਂ ਜਿਵੇਂ ਦੀਆਂ ਵੀ ਉਹ ਪਾਉਂਦੇ ਨੇ, ਕੁਝ ਵੀ ਪਾਉਂਦੇ ਨੇ ਆਪਣਾ, ਉਹਨਾਂ ਨੇ ਮੁਆਫੀ ਬਹੁਤਿਆਂ ਨੇ ਮੰਗ ਲਈ ਜੀ, ਆ ਕੇ ਕਹਿੰਦੇ ਅਸੀਂ ਮੁਆਫੀ ਮੰਗਦੇ ਹਾਂ ਜੀ, ਅਸੀਂ ਅੱਜ ਤੋਂ ਬਾਅਦ ਨਹੀਂ ਪਾਉਂਦੇ। ਯਾਨੀ ਕਿ ਸਬਕ ਤਾਂ ਮਿਲ ਗਿਆ, ਕਾਫੀ ਨੂੰ ਸਬਕ ਮਿਲ ਗਿਆ ਵੀ ਇਹ ਬਹੁਤ ਜੋ ਹੋਇਆ ਵੀ ਸਾਡੇ ਨਾਲ ਵੀ ਹੋ ਸਕਦਾ।
ਸਰਕਾਰ ਦਾ ਦੋਸ਼ ਹੈ, ਆਪਾਂ ਕਿੰਨਾ ਕੁ ਨੂੰ ਮਾਰ ਲਾਂਗੇ। ਸਰਕਾਰ ਤੁਹਾਡੇ ਚੈਨਲਾਂ ਤੇ ਕੋਈ ਕੰਟੈਂਟ ਪੈ ਜੇ, ਨਾਲ ਦੀ ਨਾਲ ਖਬਰ ਤੇ ਰੋਕ ਲਾਉਂਦੀ ਆ ਜਾਂ ਨਾ? ਸਰਕਾਰ ਗੰਦਗੀ ਕਿਉਂ ਪਰੋਸਣ ਦੇ ਰਹੀ ਆ? ਸਭ ਤੋਂ ਵੱਡਾ ਜਿੱਥੇ ਇਹਨਾਂ ਦਾ ਦੋਸ਼ ਹੈ, ਇਨਫਲੂਐਂਸਰ ਨੇ ਜਿਹੜੇ, ਉੱਥੇ ਸਰਕਾਰ ਵੀ ਦੋਸ਼ੀ ਆ। ਦਸ ਮਿੰਟ ਦਾ ਕੰਮ ਹੈ, ਸਰਕਾਰ ਇਹਨਾਂ ਦੇ ਕੰਟੈਂਟ ਡਿਲੀਟ ਕਰੇ, ਇਹਨਾਂ ਦੇ ਖਾਤੇ ਬੈਨ ਕਰੇ ਸਰਕਾਰ। ਆ ਮੈਡਮ ਨੇ ਜਿਹੜੇ ਰਾਜ ਲਾਲੀ ਉਹਨਾਂ ਦਾ ਨਾਂ ਹੈ, ਜਿਹੜੇ ਵੂਮੈਨ ਕਮਿਸ਼ਨ ਦੇ ਪੰਜਾਬ ਦੇ ਚੇਅਰਮੈਨ ਨੇ, ਸੋ ਉਹਨਾਂ ਦਾ ਕੱਲ੍ਹ ਫੈਸਲਾ ਆਇਆ ਵੀ ਅਸੀਂ ਖਾਤੇ ਬੰਦ ਕਰਾਂਗੇ ਜਿਹੜੇ ਵਲਗਰ ਨੇ, ਗੰਦ ਪਾਉਂਦੇ ਨੇ। ਬੜਾ ਚੰਗਾ ਫੈਸਲਾ, ਇਹ ਖਾਤੇ ਬੈਨ ਹੋਣੇ ਚਾਹੀਦੇ ਨੇ। ਸੋ ਅਸੀਂ ਇੱਕ ਲੜਕੀਆਂ ਨੂੰ ਕਹਿਣਾ ਚਾਹੁੰਦੇ ਹਾਂ, ਜੇ ਤੁਸੀਂ ਧਾਰਮਿਕ ਪਾਓਗੇ ਨਾ, ਅਸੀਂ ਵੀ ਤਾਂ ਰੋਟੀ ਖਾਏ ਰਹੇ ਹਾਂ, ਮਹਾਰਾਜ ਤੁਹਾਨੂੰ ਆਪੇ ਰੋਟੀ ਦੇਊ। ਸੋ ਬੀਬੀਓ, ਪੰਜਾਬ ਦਾ ਕਲਚਰ ਨਹੀਂ ਹੈਗਾ ਨੰਗੇ ਹੋ ਕੇ ਨੱਚਣਾ। ਜੇ ਆਜ਼ਾਦੀ ਹੈ ਇਹਦਾ ਮਤਲਬ ਇਹ ਨਹੀਂ ਜੋ ਮਰਜ਼ੀ ਬਕੀ ਚੱਲੋ। ਸੋ ਪਰਦਾ ਤਾਂ ਚੰਗਾ ਹੀ ਹੁੰਦਾ, ਪਰਦੇ 'ਚ ਜਿਹੜਾ ਰਹਿੰਦਾ ਉਹਦੀ ਇੱਜ਼ਤ ਹੈ।
ਬਿਲਕੁਲ। ਅੰਮ੍ਰਿਤਪਾਲ ਮਹਿਰੋਂ ਨੇ ਵੀ ਇਹ ਗੱਲ ਆਖੀ ਆ ਕਿ ਕੌਰ ਨੂੰ ਬਦਨਾਮ ਕੀਤਾ ਗਿਆ ਜੀ, ਕਿਉਂਕਿ ਕੰਚਨ ਕੁਮਾਰੀ ਸੀ, ਉਸ ਤੋਂ ਬਾਅਦ ਉਸਨੇ ਕੌਰ ਰੱਖਿਆ ਆਪਣਾ ਨਾਮ ਕਮਲ ਕੌਰ, ਕਿ ਬਦਨਾਮ ਕਰ ਰਹੀ ਸੀ ਕੌਰ ਨੂੰ, ਤਾਂ ਇੰਨਾ ਵੱਡਾ ਡਿਸੀਜਨ ਲੈਣਾ ਪਿਆ, ਕਦਮ ਚੱਕਣਾ ਪਿਆ।
ਹਿੰਦੂਆਂ ਦੇ ਵਿੱਚ ਵੀ ਕਈ, ਜਿਵੇਂ ਮਹਿੰਦਰ ਸਿੰਘ ਧੋਨੀ ਸੀ, ਹੈ ਹਿੰਦੂ, ਰਾਜਪੂਤ ਵੀ ਸਿੰਘ ਤੇ ਕੌਰ ਲਾਲਾਂ ਦੇ ਨੇ। ਸੋ ਇਸ ਕਰਕੇ ਜਿਹੜਾ ਕੌਰ ਸ਼ਬਦ ਹੈ ਉਹਨੂੰ ਲਿਖਣਾ ਨਹੀਂ ਸੀ ਚਾਹੀਦਾ, ਤੇ ਹੋ ਸਕਦਾ ਇਹ ਉਹਦੀ ਮੌਤ ਦਾ ਕਾਰਨ ਬਣਿਆ ਹੋਵੇ। ਸੋ ਅਸੀਂ ਤਾਂ ਬਾਕੀ ਲੜਕੀਆਂ ਨੂੰ ਵੀ ਕਹਿੰਦੇ ਆ, ਬਾਕੀ ਚਲੋ ਅੰਮ੍ਰਿਤਪਾਲ ਨੇ ਜੋ ਕੀਤਾ ਉਹਨੂੰ ਭੱਜਣਾ ਨਹੀਂ ਸੀ ਚਾਹੀਦਾ।
ਉਹਦੇ ਭੱਜਣ ਨਾਲ ਹੁਣ ਜਾ ਜਾ ਸਾਰਿਆਂ ਨੂੰ ਲੈ ਕੇ ਭੱਜਦਾ, ਕੱਲਾ ਕਿਉਂ ਭੱਜਿਆ ਤੂੰ? ਜੇ ਤੂੰ ਮਾਰਨਾ ਸੀ ਤਾਂ ਉਹਨੂੰ ਸ਼ਰੇਆਮ ਮਾਰਦਾ ਤੇ ਮਾਰ ਕੇ ਥਾਣੇ ਪੇਸ਼ ਹੁੰਦਾ। ਹੁਣ ਕਈ ਤਰ੍ਹਾਂ ਦੇ ਸਵਾਲ ਅੰਮ੍ਰਿਤਪਾਲ ਤੇ ਵੀ ਉੱਠ ਖੜੇ ਵੀ ਮੋਬਾਈਲ ਦਾ ਪਾਸਵਰਡ ਕਿਉਂ ਮੰਗਦਾ ਸੀ। ਕਈ ਕਹੀ ਜਾਂਦੇ ਨੇ ਅੰਮ੍ਰਿਤਪਾਲ ਦੀਆਂ ਅਸ਼ਲੀਲ ਵੀਡੀਓ ਸੀ ਉਹਦੀਆਂ ਮੋਬਾਈਲ 'ਚ। ਜਿੰਨੇ ਮੂੰਹ ਓਨੀਆਂ ਗੱਲਾਂ। ਉਹਨੂੰ ਬਿਲਕੁਲ ਨਹੀਂ ਸੀ ਭੱਜਣਾ ਚਾਹੀਦਾ, ਮਾਰ ਕੇ ਉਹਨੂੰ ਪੇਸ਼ ਹੋਣਾ ਚਾਹੀਦਾ ਸੀ ਥਾਣੇ ਵੀ ਆਹ ਮੈਂ ਮਾਰੀ ਆ। ਜਾਂ ਫਿਰ ਭੱਜਣਾ ਸੀ, ਜਿਹੜੇ ਹੁਣ ਮੁੰਡੇ ਪੁਲਿਸ ਨੇ ਫੜੇ ਨੇ ਉਹਨਾਂ ਦੇ ਤਾਂ ਕੁੱਟ ਪੈ ਗਈ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਅੰਮ੍ਰਿਤਪਾਲ ਦੀ ਇਹ ਗਲਤੀ ਆ। ਕਿਉਂ ਸਾਡੀ ਆਦਤ ਹੈ, ਅਸੀਂ ਗਿੱਟੇ ਲੱਗੇ ਗੋਡੇ ਲੱਗੇ ਸੱਚ ਅਸੀਂ ਕਹੀ ਦਿੰਨੇ ਹੁੰਨੇ ਆ। ਬਾਕੀ ਸਰਕਾਰ ਨੂੰ ਅਸੀਂ ਅੱਜ ਤੁਹਾਡੇ ਜ਼ਰੀਏ ਕਹਿਣਾ ਚਾਹੁੰਦੇ ਆ, ਜੇ ਸਰਕਾਰ ਕਦਮ ਨਹੀਂ ਚੱਕੂਗੀ, ਇਹ ਗੰਦਗੀ ਇਸ ਤਰ੍ਹਾਂ ਫੈਲਦੀ ਰਹੀ, ਇਸ ਤੋਂ ਬਾਅਦ ਕਤਲ ਫਿਰ ਹੋਰ ਵੀ ਹੋਣਗੇ, ਉਹਦੇ ਲਈ ਜ਼ਿੰਮੇਵਾਰ ਸਰਕਾਰ ਹੋਊ।
ਬਿਲਕੁਲ, ਸਰਕਾਰ ਦੀਆਂ ਵੀ ਜਿਹੜੀਆਂ ਪ੍ਰੋਬਲਮ ਨੇ ਬਾਬਾ ਜੀ, ਉਹ ਵੱਧਦੀਆਂ ਜਾਂਦੀਆਂ ਨੇ। ਜਿਵੇਂ ਦੀਪਿਕਾ ਲੁਥਰਾ ਇੱਕ ਹੋਰ Instagram ਵੈਸੇ ਉਹਨਾਂ ਨੇ ਆਪਣਾ ਬੰਦ ਕਰ ਲਿਆ ਹੋਣਾ, ਉਹਨਾਂ ਨੇ ਸਿਕਿਉਰਿਟੀ ਦੀ ਮੰਗ ਕਰੀ ਕਿ ਧਮਕੀਆਂ ਆ ਰਹੀਆਂ ਨੇ ਸਾਨੂੰ ਈਮੇਲ ਜ਼ਰੀਏ ਕਿ ਸਾਡੀ ਵੀ ਜਾਨ ਨੂੰ ਖਤਰਾ। ਉਸ ਤੋਂ ਬਾਅਦ ਮੁਲਾਜ਼ਮ ਦੋ ਮੁਲਾਜ਼ਮ ਲਾਏ ਗਏ ਨੇ, ਹੁਣ ਉਹਨਾਂ ਦੇ ਘਰ ਦੇ ਅੱਗੇ ਛੇ ਮੁਲਾਜ਼ਮ ਲਾਏ ਨੇ। ਕਿੰਨੀ ਕੁ ਸੁਰੱਖਿਆ ਸਰਕਾਰ ਦੇਈ ਜੂ ਜੇ ਇਹੋ ਜਿਹੀ ਲੱਚਰਤਾ ਫੈਲਾਉਣ ਵਾਲਿਆਂ?
ਦੇਖੋ, ਤੁਸੀਂ ਲੱਚਰਤਾ ਨਾ ਪਾਓ ਭਾਈ। ਫਿਰ ਜੇ ਤੁਹਾਨੂੰ ਸਿਕਿਉਰਿਟੀ ਨੂੰ ਸਰਕਾਰ ਨੇ ਜਿਹਨੂੰ ਸਿਕਿਉਰਿਟੀ ਦੇਣੀ ਆ ਉਹਨੂੰ ਤਾਂ ਦਿੱਤੀ ਨਹੀਂ, ਜਿਨ੍ਹਾਂ ਨੂੰ ਲੋੜ ਹੈ ਉਹਨਾਂ ਨੂੰ ਤਾਂ ਸਰਕਾਰ ਦਿੰਦੀ ਨਹੀਂ। ਇਹਦਾ ਮਤਲਬ ਰੀਲਾਂ ਬਣਾਉਣ ਵਾਲੇ ਤਾਂ ਇੱਥੇ ਲੱਖਾਂ ਹੀ ਨੇ ਪੰਜਾਬ 'ਚ, ਕਿਹਨੂੰ ਕਿਹਨੂੰ ਤੁਸੀਂ ਗਨਮੈਨ ਦਿਓਗੇ? ਸਰਕਾਰ ਸਿਕਿਉਰਿਟੀ ਦੇਣ ਦੀ ਬਜਾਏ ਇਹਨਾਂ ਦੇ ਖਾਤੇ ਕਿਉਂ ਨਹੀਂ ਬੈਨ ਕਰਦੀ ਭਾਈ? ਸਰਕਾਰ ਇੱਥੇ ਕਸੂਰਵਾਰ ਹੈ। ਸਰਕਾਰਾਂ ਦੇ ਹੱਥ ਬੜੇ ਲੰਮੇ ਹੁੰਦੇ ਨੇ, ਕੀ ਨਹੀਂ ਕਰ ਸਕਦੀ ਗੌਰਮੈਂਟ? ਇੱਕ ਸਕਿੰਟ ਲੱਗੂ, ਇਹਨਾਂ ਦੇ ਖਾਤੇ ਬੈਨ ਕਰੋ ਜਿਹੜੇ ਐਦਾਂ ਦੀ ਵਲਗਰ ਲੈਂਗੁਏਜ ਵਰਤਦੇ ਨੇ। ਅਸੀਂ ਇਹਨਾਂ ਨੂੰ ਚੇਤਾਵਨੀ ਦੇਣਾ ਚਾਹੁੰਦੇ ਹਾਂ ਜਿਹੜੇ ਵਰਗਲ ਵਲਗਰ ਲੈਂਗੁਏਜ ਵਰਤਦੇ ਨੇ, ਬੰਦੇ ਬਣ ਜਾਓ ਤੁਸੀਂ, ਤੁਹਾਡਾ ਹਾਲ ਵੀ ਇਦੂੰ ਮਾੜਾ ਹੋਣਾ ਨਹੀਂ ਕੰਚਨ ਕੁਮਾਰੀ ਨਾਲੋਂ ਵੀ। ਸੋ ਇਸ ਕਰਕੇ ਅਸੀਂ ਤਾਂ ਇਹ ਸੁਨੇਹਾ ਦਿੰਦੇ ਹਾਂ, ਜੇ ਕੋਈ ਕੰਟੈਂਟ ਪਾਉਣਾ, ਇੱਕ ਦਿਨ ਨਹੀਂ ਦੇਖਣਗੇ ਲੋਕ, ਦੋ ਦਿਨ ਨਹੀਂ ਦੇਖਣਗੇ, ਕੋਈ ਧਾਰਮਿਕ ਪਾਓ, ਕੋਈ ਸਮਾਜ ਨੂੰ ਸੁਨੇਹਾ ਦੇਣ ਵਾਲਾ, ਸੇਧ ਦੇਣ ਵਾਲਾ ਪਾਓ ਨਾ। ਉਹ ਅਸੀਂ ਵੀ ਤਾਂ ਰੋਟੀ ਖਾਂਦੇ ਹਾਂ, ਤੁਹਾਡੇ ਨਾਲੋਂ ਵਧੀਆ ਖਾਂਦੇ ਹਾਂ, ਮਹਾਰਾਜ ਦਾ ਨਾਂ ਲੈਂਦੇ ਹਾਂ ਜਿੰਨਾ ਕੁ ਹੋ ਜਾਂਦਾ। ਠੀਕ ਹੈ, ਲੋਕਾਂ 'ਚ ਇਹ ਘਾਟ ਹੈ, ਬਹੁਤ ਵੱਡੀ ਲੋਕਾਂ 'ਚ ਘਾਟ ਹੈ। ਗੁਰਬਾਣੀ ਘੱਟ ਸੁਣਦੇ ਨੇ, ਗੰਦ ਵੱਧ ਸੁਣਦੇ ਨੇ। ਇਹ ਲੋਕ ਬਰਾਬਰ ਦੇ ਦੋਸ਼ੀ ਨੇ। ਅਸੀਂ ਇਹ ਕਹਿਣਾ ਕੱਲੀ ਕੰਚਨਾ ਕੁਮਾਰੀ ਦੋਸ਼ੀ ਨਹੀਂ, ਇਹ ਲੋਕਾਂ ਨੇ ਉਹਨੂੰ ਸ਼ਹਿ ਦਿੱਤੀ ਆ। ਹੁਣ ਉਹ ਮਰ ਗਈ, ਹੁਣ ਤਾਂ ਉਹਨੇ ਕਿਹਾ ਨਹੀਂ ਆ ਕੇ ਪੰਜਾਹ ਹਜ਼ਾਰ ਉਹ ਫਾਲੋਅਰ ਵੱਧ ਗਿਆ ਉਹਦਾ। ਇਹ 'ਚ ਕਸੂਰਵਾਰ ਕੌਣ ਆ? ਇਹ ਲੋਕ ਕਸੂਰਵਾਰ ਨੇ ਜੀ।
ਜੇ ਸੋਸ਼ਲ ਮੀਡੀਆ ਦੀ ਗੱਲ ਕਰੀਏ ਬਾਬਾ ਜੀ, ਸੋਸ਼ਲ ਮੀਡੀਆ ਤੇ ਬਹੁਤ ਕੁਝ ਆ। ਜਦੋਂ ਮੋਬਾਈਲ ਨੂੰ ਆਪਾਂ ਦੇਖਦੇ ਹਾਂ, ਉਹਦੇ ਵਿੱਚ ਨਿਊਜ਼ ਵੀ ਆਉਂਦੀਆਂ ਨੇ, ਗੁਰਬਾਣੀ ਆਉਂਦੀ ਆ, ਸਭ ਕੁਝ ਆਉਂਦਾ। ਜਿਹੜੀ ਚੀਜ਼ ਫੋਲੋ ਕਰਨੀ ਆ ਉਸ ਨੂੰ ਫੋਲੋ ਕਰਦਾ ਬੰਦਾ, ਇਸ ਲਈ ਤੁਸੀਂ ਕਹਿੰਦੇ ਹੋ ਫੋਲੋਅਰ।
ਦੇਖੋ ਜੀ, ਜਿਹੀ ਜੀ ਸੋਚ ਹੈ ਉਹੀ ਜੀ ਫੋਲੋ ਕਰ ਲਾਂਦਾ ਅਗਲਾ।
ਇਹ ਆਪਦੇ ਤੇ ਡਿਪੈਂਡ ਆ। ਤੁਹਾਨੂੰ ਦੱਸਿਆ ਵੀ ਸੋਚ ਚੰਗੀ ਕਿਵੇਂ ਬਣੇ, ਗੁਰਬਾਣੀ ਜਰੀਏ ਚੰਗੀ ਸੋਚ ਬਣੂ। ਗੁਰਬਾਣੀ ਹੀ ਮਾੜੇ ਪਾਸਿਓਂ ਮੋੜੂਗੀ ਮਨ ਨੂੰ। ਜਦੋਂ ਗੁਰਬਾਣੀ ਦੇ ਲੜ ਲੱਗ ਗਏ, ਨਿਤਨੇਮ ਕਰਨ, ਅੰਮ੍ਰਿਤ ਵੇਲੇ ਜਾਗ ਕੇ ਲੱਗ ਕੇ ਕਰਨ, ਆਪੇ ਚੰਗੀ ਚੀਜ਼ ਨੂੰ ਫੋਲੋ ਕਰੋਗੇ। ਸੋ ਗੁਰਬਾਣੀ ਦੇ ਲੜ ਲੱਗੋ। ਸਰੀਰ ਦਾ ਪਤਾ ਕੋਈ ਨਹੀਂ, ਸਰੀਰ ਦਾ ਕਾਹਦਾ ਮਾਣ ਹੈ, ਕਦੋਂ ਸਮਾਂ ਆ ਜਾਵੇ ਮੌਤ ਦਾ। ਇਸ ਕਰਕੇ ਸਰਕਾਰ ਚੁਕੰਨੀ ਹੋਵੇ, ਇਹਨਾਂ ਦੇ ਖਾਤੇ ਬੈਨ ਕਰੇ ਜਿਹੜੇ ਗੰਦਗੀ ਫੈਲਾ ਰਹੇ ਨੇ। ਸਿਕਿਉਰਟੀਆਂ ਦੇਣ ਦੀ ਬਜਾਏ, ਅਸੀਂ ਕਿਸੇ ਦੇ ਕਤਲ ਨੂੰ ਜਸਟੀਫਾਈ ਨਹੀਂ ਕਰਦੇ, ਲੇਕਿਨ ਸਰਕਾਰ ਵੀ ਬਰਾਬਰ ਦੀ ਦੋਸ਼ੀ ਹੈ, ਜਿਹੜੇ ਗੰਦਗੀ ਦੇਖਦੇ ਨੇ ਬਰਾਬਰ ਦੇ ਉਹ ਵੀ ਦੋਸ਼ੀ। ਇਨਫਲੂਐਂਸਰ, ਜਿੱਥੇ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਦੋਸ਼ੀ ਨੇ, ਉੱਥੇ ਦੇਖਣ ਵਾਲੇ ਵੀ ਦੋਸ਼ੀ ਨੇ। ਹਾਂਜੀ।
ਬਿਲਕੁਲ ਜੀ। ਸੋ ਬਾਬਾ ਸੁਰਜੀਤ ਸਿੰਘ ਘਨੁੜਕੀ ਵਾਲੇ, ਜਿਨ੍ਹਾਂ ਦਾ ਕਹਿਣਾ ਕਿ ਸਰਕਾਰ ਨੂੰ ਪੂਰੀ ਕਿਤੇ ਨਾ ਕਿਤੇ ਸਖਤਾਈ ਕਰਨੀ ਚਾਹੀਦੀ ਹੈ ਐਵੇਂ ਦੇ ਅਕਾਊਂਟਾਂ ਤੇ, ਚਾਹੇ Instagram ਅਕਾਊਂਟ ਨੇ, Facebook ਅਕਾਊਂਟ ਨੇ, ਜੋ ਗੰਦਗੀ ਫੈਲਾਉਂਦੇ ਨੇ, ਸਰਕਾਰ ਉਹਨਾਂ ਤੇ ਸਖਤ ਕਾਰਵਾਈ ਕਰੇ ਤਾਂ ਹੀ ਇਹ ਕਿਤੇ ਨਾ ਕਿਤੇ ਸਫਾਈ ਹੋ ਸਕਦੀ ਹੈ ਇਹਨਾਂ ਦੀ। ਕਿਉਂਕਿ ਬਾਬਾ ਜੀ ਦਾ ਇਹ ਵੀ ਕਹਿਣਾ ਕਿ ਕਿੰਨਿਆਂ ਕੁ ਨੂੰ ਸੁਰੱਖਿਆ ਦੇ ਦੇਵੇਗੀ ਸਰਕਾਰ, ਜਿਵੇਂ ਸੁਰੱਖਿਆ ਦਿੱਤੀ ਜਾ ਰਹੀ ਹੈ ਕਿ ਸੁਰੱਖਿਆ ਨਹੀਂ, ਇਸ ਤੇ ਸਖਤਾਈ ਹੋਣੀ ਚਾਹੀਦੀ ਆ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.